ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸਵੇਰ ਦੇ ਸਵਾ ਕੁ ਛੇ ਵਜੇ ਦਾ ਟਾਈਮ ਆ ਤੇ ਮੈਂ ਆ ਗਈ ਸੀ ਨਹਾ ਧੋ ਕੇ ਕਿਚਨ ਦੇ ਵਿੱਚ। ਧੂਪ ਜੋਤ ਪਹਿਲਾਂ ਲਗਾਤੀ ਸੀਗੀ। ਸਭ ਤੋਂ ਪਹਿਲਾਂ ਕਿਚਨ ਦੀ ਸੈਲਫ ਨੂੰ ਇੱਕ ਗਿੱਲੇ ਕੱਪੜੇ ਦੇ ਨਾਲ ਸਾਫ਼ ਕਰ ਲੂੰਗੀ ਇੱਕ ਵਾਰੀ। ਵੈਸੇ ਤਾਂ ਰਾਤ ਨੂੰ ਕਿਚਨ ਚੰਗੀ ਤਰ੍ਹਾਂ ਕਲੀਨ ਕਰਕੇ ਪੈਂਦੇ ਆ ਤੇ ਪਰ ਫਿਰ ਵੀ ਬਸ ਹੁਣ ਗਰਮੀਆਂ ਦੇ ਵਿੱਚ ਮੈਨੂੰ ਐਂ ਹੁੰਦਾ ਵੀ ਰਾਤ ਨੂੰ ਕਿਤੇ ਕੋਈ ਛਿਪਕਲੀ ਵਗੈਰਾ ਨਾ ਆਈ ਹੋਵੇ ਸੈਲਫ 'ਤੇ, ਤੇ ਤਾਂ ਕਰਕੇ ਬਸ ਗਿੱਲਾ ਕੱਪੜਾ ਮਾਰ ਕੇ ਤੇ ਇੱਕ ਵਾਰੀ ਸੈਲਫ ਨੂੰ ਸਾਫ਼ ਕਰ ਲੂੰਗੀ। ਉਸ ਤੋਂ ਬਾਅਦ ਹੀ ਚਾਹ ਬਣਾਉਂਗੀ। ਤੇ ਅੱਜ ਤਾਂ ਬੱਚੇ ਵੀ ਦੋਵੇਂ ਉੱਠ ਖੜ੍ਹੇ ਸੀਗੇ ਜਲਦੀ। ਵੈਸੇ ਤਾਂ ਲੇਟ ਹੀ ਉੱਠਦੇ, ਪ੍ਰਭ ਤਾਂ ਸੱਤ ਸਾਢੇ ਸੱਤ ਵਜੇ ਉੱਠਦੀ ਹੁੰਦੀ ਆ ਹੁਣ, ਕਿਉਂਕਿ ਸਕੂਲ ਦੁਪਹਿਰ ਦੇ ਟਾਈਮ 'ਤੇ ਲੱਗਣ ਲੱਗ ਗਿਆ ਬਾਰਾਂ ਵਜੇ ਉਹਦਾ, ਤੇ ਤਾਂ ਕਰਕੇ ਲੇਟ ਉੱਠਦੀ ਹੈਗੀ। ਤੇ ਅੱਜ ਦੋਵੇਂ ਬੱਚੇ ਜਲਦੀ ਉੱਠ ਖੜ੍ਹੇ ਸੀਗੇ। ਸੈਲਫ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਕਰ ਲੂੰਗੀ, ਕਿਉਂਕਿ ਸੈਲਫ ਚੰਗੀ ਤਰ੍ਹਾਂ ਕਲੀਨ ਹੋਵੇ ਤੇ ਕੰਮ ਕਰਨ ਦੇ ਵਿੱਚ ਵੀ ਮਨ ਲੱਗਦਾ ਗਾ। ਉਸ ਤੋਂ ਬਾਅਦ ਬਸ ਚਾਹ ਧਰ ਲਈ ਆ ਤੇ ਲੌਂਗ ਇਲਾਇਚੀ ਕੁੱਟ ਕੇ ਪਾ ਦੂੰਗੀ। ਲੌਂਗ ਇਲਾਇਚੀ ਵਾਲੀ ਜ਼ਿਆਦਾਤਰ ਚਾਹ ਬਣਾਉਣੇ ਹੁੰਦੇ ਆ। ਸਰਦੀ ਦੇ ਵਿੱਚ ਤਾਂ ਥੋੜ੍ਹਾ ਜਿਹਾ ਸੌਂਫ ਵੀ ਪਾ ਲੈਂਦੇ ਹੁੰਦੇ ਆ, ਗਰਮੀ ਦੇ ਵਿੱਚ ਸੌਂਫ ਵਾਲੀ ਚਾਹ ਨਹੀਂ ਚੰਗੀ ਲੱਗਦੀ ਗੀ। ਵੈਸੇ ਤਾਂ ਸੌਂਫ ਠੰਡੀ ਹੁੰਦੀ ਆ ਤੇ ਪਰ ਗਰਮੀ ਦੇ ਵਿੱਚ ਸੌਂਫ ਵਾਲੀ ਚਾਹ ਬੱਚੇ ਨਹੀਂ ਪੀਂਦੇ ਗੇ। ਸਬਜ਼ੀ ਮੈਂ ਰਾਤ ਹੀ ਕੱਟ ਕੇ ਰੱਖਤੀ ਸੀਗੀ, ਬੀਨਸ ਬਣਾਉਣੇ ਸੀ ਤੇ ਬਾਕੀ ਆਲੂ ਕੱਟਣੇ ਹੋਣਗੇ ਤੇ ਤੜਕਾ ਕੱਟਣਾ ਹੋਊਗਾ, ਤੇ ਉਹ ਆਪਾਂ ਜਦੋਂ ਸਬਜ਼ੀ ਨੂੰ ਤੜਕਾ ਲਾਵਾਂਗੇ ਤੇ ਨਾਲ ਨਾਲ ਕੱਟ ਲਾਂਗੇ। ਚਾਹ ਧਰਤੀ ਆ ਹੁਣ ਮੈਂ ਤੇ ਬਰਤਨ ਸਾਰੇ ਰੈਕ ਦੇ ਵਿੱਚ ਲਾ ਦੂੰਗੀ। ਇਹ ਬਾਸਕਟ ਭਰੀ ਪਈ ਆ, ਰਾਤ ਵਾਲੇ ਬਰਤਨ ਰਾਤ ਧੋ ਕੇ ਰੱਖੇ ਸੀਗੇ ਤੇ ਹੁਣ ਇਹਨਾਂ ਨੂੰ ਲਗਾ ਦੂੰਗੀ ਆਪੋ ਆਪਣੀ ਜਗ੍ਹਾ 'ਤੇ। ਬਰਤਨ ਜਦੋਂ ਸੈਲਫ ਦੇ ਉੱਪਰ ਪਏ ਹੁੰਦੇ ਇਸ ਤਰ੍ਹਾਂ ਬਾਸਕਟ ਭਰੀ ਤੇ ਸੈਲਫ ਵੀ ਐਂ ਲੱਗਦਾ ਵੀ ਭਰੀ ਭਰੀ ਲੱਗਦੀ ਹੈਗੀ, ਕਿਉਂਕਿ ਇੱਕ ਤਾਂ ਵੈਸੇ ਹੀ ਸੈਲਫ ਛੋਟੀ ਹੈਗੀ, ਤਾਂ ਕਰਕੇ ਬਸ ਮੈਨੂੰ ਐਂ ਹੁੰਦਾ ਵੀ ਬਰਤਨ ਨਾਲ ਦੀ ਨਾਲ ਲਗਾ ਦਾਂ ਸਵੇਰੇ ਉੱਠ ਕੇ ਤਾਂ ਇੱਕ ਵਾਰੀ, ਕਿਉਂਕਿ ਬਾਕੀ ਬਾਅਦ ਦੇ ਵਿੱਚ ਚਾਹ ਪਾਣੀ ਵਾਲੇ ਬਰਤਨ ਹੋ ਜਾਂਦੇ ਆ ਤੇ ਜੇ ਬਾਸਕਟ ਖਾਲੀ ਹੋਵੇ ਤੇ ਉਹ ਵੀ ਨਾਲ ਦੀ ਨਾਲ ਚੱਕੇ ਜਾਂਦੇ ਹੈਗੇ। ਚਾਹ ਉਬਲਦੇ ਉਬਲਦੇ ਤੇ ਬਸ ਉਹਨੇ ਸਾਰੀ ਬਾਸਕਟ ਮੈਂ ਖਾਲੀ ਕਰ ਲੂੰਗੀ, ਕਿਉਂਕਿ ਚਾਹ ਜ਼ਿਆਦਾ ਤਾਂ ਬਣਾਉਂਦੇ ਨਹੀਂ ਹੁੰਦੇ, ਬਸ ਜਿੰਨੀ ਕੁ ਪੀਣੀ ਹੁੰਦੀ ਆ ਉਸ ਟਾਈਮ 'ਤੇ ਬਸ ਉਨੀ ਕੁ ਹੀ ਬਣਾਈ ਦੀ ਹੈ ਚਾਹ। ਚਾਹ ਜੇ ਕਈ ਵਾਰੀ ਵੱਧ ਵੀ ਜਾਵੇ ਤੇ ਉਹਨੂੰ ਦੁਬਾਰਾ ਕਦੇ ਨਹੀਂ ਪੀਤਾ ਵੈਸੇ ਚਾਹ ਨੂੰ, ਕਿਉਂਕਿ ਦੁਬਾਰੇ ਤੱਤੀ ਕੀਤੀ ਹੋਈ ਚਾਹ ਤੇ ਵਧੀਆ ਨਹੀਂ ਲੱਗਦੀ ਗੀ। ਚਾਹ ਤਾਂ ਤਾਜ਼ੀ ਬਣੀ ਹੀ ਵਧੀਆ ਲੱਗਦੀ ਹੈ। ਤੇ ਇਹ ਨਾਲੋਂ ਵਾਲ ਪੱਟੀ ਡਿੱਗ ਪਈ ਸੀ ਇੱਥੇ ਸ਼ੈਂਕ ਦੇ ਨਾਲ ਉਹ, ਤੇ ਮੈਂ ਡਰ ਗਈ ਸੀ, ਮੈਨੂੰ ਐਂ ਹੋ ਗਿਆ ਵੀ ਕਿਤੇ ਛਿਪਕਲੀ ਨਾ ਮੇਰੇ ਪੈਰ 'ਤੇ ਡਿੱਗ ਗਈ ਹੋਵੇ। ਵਾਲ ਪੱਟੀ ਬਸ ਐਂ ਝੜੀ ਜਾਂਦੀ ਹੈਗੀ ਸ਼ੈਂਕ 'ਤੇ, ਤਾਂ ਐਂ ਹੁੰਦਾ ਵੀ ਚਲੋ ਪਾਣੀ ਵਗੈਰਾ ਇੱਥੇ ਨਾਲ ਸਲਾਬ ਵਗੈਰਾ ਆ ਜਾਂਦੀ ਹੈਗੀ ਸ਼ੈਂਕ ਤੋਂ, ਤੇ ਬਾਕੀ ਕੰਧਾਂ ਤੋਂ ਸਾਰੇ ਐਂ ਝੜੀ ਜਾਂਦੀ ਹੈਗੀ। ਤੇ ਛਿਪਕਲੀ ਤੋਂ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ, ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਜਦੋਂ ਮਾੜੀ ਮੋਟੀ ਕੋਈ ਚੀਜ਼ ਪੈਰ 'ਤੇ ਡਿੱਗਦੀ ਹੈ, ਮੈਨੂੰ ਤਾਂ ਐਂ ਹੁੰਦਾ ਵੀ ਕਿਤੇ ਛਿਪਕਲੀ ਨਾ ਆ ਗਈ ਹੋਵੇ।
ਬਰਤਨ ਵੀ ਸਾਰੇ ਲਗਾ ਤੇ ਆ ਮੈਂ, ਅਤੇ ਬਸ ਉਸ ਤੋਂ ਬਾਅਦ ਦੁੱਧ ਫਰਿੱਜ 'ਚੋਂ ਕੱਢ ਲਏ ਸੀ ਬਾਹਰ ਅਤੇ ਪਾ ਦਿੰਦੇ ਹਾਂ ਚਾਹ 'ਚ, ਅਤੇ ਨਾਲ ਸਬਜ਼ੀ ਜਿਹੜੀ ਕੱਟ ਕੇ ਰੱਖੀ ਸੀ ਰਾਤ, ਬੀਨਸ ਕੱਟ ਕੇ ਰੱਖੇ ਸੀ ਅਤੇ ਉਹ ਵੀ ਚੱਕ ਲਿਆਈ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਦੂੰਗੀ ਇੱਕ ਵਾਰੀ, ਦੋ ਤਿੰਨ ਪਾਣੀਆਂ ਦੇ ਵਿੱਚ ਪਾ ਕੇ ਅਤੇ ਧੋ ਦਾਂਗੇ। ਆਲੂ ਨਾਲ ਦੀ ਨਾਲ ਹੀ ਕੱਟ ਲੂੰਗੀ, ਬੀਨਸ ਥੋੜ੍ਹੇ ਸੀ, ਕੁਛ ਤਾਂ ਵਿੱਚੋਂ ਪੱਕੇ ਜਿਹੇ ਨਿਕਲ ਗਏ ਸੀਗੇ। ਸਬਜ਼ੀਆਂ ਵੀ ਹੁਣ ਹੈ ਨਹੀਂ ਕੋਈ, ਬਸ ਖਾਣ ਦੇ ਵਿੱਚ ਕੋਈ ਸਬਜ਼ੀ ਵਧੀਆ ਨਹੀਂ ਲੱਗਦੀ ਗੀ, ਬਸ ਇੱਕ ਬਣਾਉਣੀ ਪੈਂਦੀ ਹੈਗੀ। ਇਹ ਤਾਂ ਮੈਨੂੰ ਕਹਿ ਦਿੰਦੇ ਕੋਈ ਸਬਜ਼ੀ ਲੈ ਆਵਾਂ, ਤੂੰ ਤਾਂ ਕਹਿੰਦੇ ਉਹੀ ਕਹਿ ਦਿੰਦੀ ਆਹ ਨਾ ਲੈ ਕੇ ਆ, ਉਹ ਨਾ ਲੈ ਕੇ ਆ। ਕਹਿੰਦੇ ਸਬਜ਼ੀ ਹੁਣ ਹੈ ਨਹੀਂ, ਆਹੀ ਸਬਜ਼ੀਆਂ ਮੰਡੀ ਦੇ ਵਿੱਚ। ਜ਼ਿਆਦਾਤਰ ਕੱਦੂ ਆ ਅਤੇ ਬਾਕੀ ਤਾਂ ਸਾਡੇ ਬੱਚੇ ਵੀ ਖਾ ਲੈਂਦੇ। ਜ਼ਿਆਦਾਤਰ ਬੱਚਿਆਂ ਦਾ ਹੁੰਦਾ ਵੀ ਕੱਦੂ ਵਗੈਰਾ ਨਹੀਂ ਖਾਂਦੇ, ਅਤੇ ਪਰ ਮੈਨੂੰ ਤਾਂ ਕੱਦੂ ਬਿਲਕੁਲ ਵੀ ਵਧੀਆ ਨਹੀਂ ਲੱਗਦੇ ਗੇ। ਅਤੇ ਉਸ ਤੋਂ ਬਾਅਦ ਚਾਹ ਵੀ ਬਣ ਗਈ ਸੀ, ਚਾਹ ਪੀ ਕੇ ਅਤੇ ਹੁਣ ਮੈਂ ਸਬਜ਼ੀ ਨੂੰ ਤੜਕਾ ਲਗਾ ਦੂੰਗੀ। ਕੱਦੂ ਨਾ ਪੇਠਾ, ਮੈਨੂੰ ਕੋਈ ਵੀ ਸਬਜ਼ੀ ਇਹਨਾਂ 'ਚੋਂ ਵਧੀਆ ਨਹੀਂ ਲੱਗਦੀ। ਬਸ ਬਣਾਉਣੀ ਤਾਂ ਪੈਂਦੀ ਹੈ ਜਦੋਂ ਘਰੇ ਆਉਂਦੀ ਹੈਗੀ, ਆਪਦੇ ਲਈ ਇਕੱਲਿਆਂ ਲਈ ਤਾਂ ਸਪੈਸ਼ਲ ਬਣਦੀ ਵੀ ਨਹੀਂ ਹੈਗੀ। ਤੇਲ ਪਾ ਤਾ ਸੀ ਕੜਾਹੀ ਦੇ ਵਿੱਚ ਅਤੇ ਨਾਲ ਨਾਲ ਬਸ ਪਿਆਜ਼ ਲਸਣ ਕੱਟ ਲੂੰਗੀ ਮੈਂ। ਇੱਕ ਵਾਰੀ ਛਿੱਲ ਲਿਆ ਸੀ, ਛਿੱਲ ਕੇ ਧੋ ਲਿਆ ਸੀ ਪਿਆਜ਼ ਲਸਣ। ਟਮਾਟਰ ਇਸ ਦੇ ਵਿੱਚ ਇੱਕ ਹੀ ਪਾਉਂਗੀ ਸਬਜ਼ੀ ਦੇ ਵਿੱਚ ਮੈਂ। ਤੇਲ ਗਰਮ ਹੋ ਗਿਆ ਅਤੇ ਉਸ ਦੇ ਵਿੱਚ ਜੀਰਾ ਪਾ ਤਾ ਅਤੇ ਪਿਆਜ਼ ਲਸਣ ਪਾ ਦਾਂਗੇ। ਜਿੰਨੇ ਪਿਆਜ਼ ਲਸਣ ਭੁੱਜੂਗਾ ਅਤੇ ਓਨੇ ਆਲੂ ਕੱਟ ਲਾਂਗੇ, ਕਿਉਂਕਿ ਬੀਨਸ ਥੋੜ੍ਹੇ ਕਰਕੇ ਅਤੇ ਆਲੂ ਮੈਨੂੰ ਵੱਧ ਪਾਉਣੇ ਪੈਣਗੇ। ਟਿਫਨ ਜਾਣੇ ਹੁੰਦੇ ਆ, ਫਿਰ ਐਂ ਹੁੰਦਾ ਵੀ ਦੁਪਹਿਰ ਦਾ ਵੀ ਸਰ ਜੇ, ਚਲੋ ਐਂ ਹੁੰਦਾ ਸ਼ਾਮ ਨੂੰ ਤਾਂ ਬਣਾਈ ਜਾਂਦੀ ਹੈ ਕੋਈ ਨਾ ਕੋਈ ਦਾਲ ਸਬਜ਼ੀ, ਅਤੇ ਦੁਪਹਿਰ ਦੇ ਟਾਈਮ 'ਤੇ ਐਂ ਹੁੰਦਾ ਜਦੋਂ ਟਿਫਨ ਚਲੇ ਜਾਂਦੇ ਨਾਲ ਅਤੇ ਆਪਦੇ ਇਕੱਲੇ ਲਈ ਬਣਾਉਣੀ ਔਖੀ ਲੱਗਦੀ ਹੈਗੀ। ਪਹਿਲਾਂ ਮੈਨੂੰ ਐਂ ਸੀ ਵਾਸ਼ਿੰਗ ਮਸ਼ੀਨ ਲਗਾ ਦਾਂ ਅਤੇ ਫਿਰ ਮੈਨੂੰ ਐਂ ਹੋ ਗਿਆ ਵੀ ਕੱਪੜੇ ਬਾਅਦ ਦੇ ਵਿੱਚ ਹੀ ਧੋਤੇ ਜਾਣਗੇ। ਇੱਕ ਤਾਂ ਕੱਪੜੇ ਦੋ ਦਿਨਾਂ ਦੇ ਹੈਗੇ, ਥੋੜ੍ਹੇ ਹੋਣ ਕੱਪੜੇ ਤਾਂ ਥੋੜ੍ਹਾ ਘੱਟ ਟਾਈਮ ਲੱਗਦਾ ਵੀ ਜਲਦੀ ਧੋਤੇ ਜਾਂਦੇ ਹੈਗੇ। ਅਤੇ ਬਾਕੀ ਐਂ ਹੁੰਦਾ ਵੀ ਹੁਣ ਗਰਮੀ ਕਰਕੇ ਰੋਟੀ ਦਾ ਹੀ ਪਹਿਲਾਂ ਐਂ ਹੁੰਦਾ ਮੈਨੂੰ ਮੈਂ ਰੋਟੀ ਬਣਾ ਦਾਂ, ਕਿਉਂਕਿ ਫਿਰ ਕਿਚਨ ਦੇ ਵਿੱਚ ਧੁੱਪ ਬਹੁਤ ਜ਼ਿਆਦਾ ਆ ਜਾਂਦੀ ਹੈਗੀ। ਪਿਆਜ਼ ਲਸਣ ਵੀ ਭੁੱਜ ਗਿਆ ਸੀਗਾ ਅਤੇ ਬਸ ਉਸ ਤੋਂ ਬਾਅਦ ਟਮਾਟਰ ਕੱਟ ਕੇ ਰੱਖਿਆ ਸੀ ਜਿਹੜਾ ਉਹ ਪਾ ਤਾ। ਆਲੂ ਛਿੱਲ ਲਏ ਇੱਕ ਵਾਰੀ ਅਤੇ ਇਹਨਾਂ ਨੂੰ ਧੋ ਕੇ ਅਤੇ ਬਾਅਦ ਦੇ ਵਿੱਚ ਕੱਟ ਲਾਂਗੇ। ਕੱਟ ਕੇ ਵੀ ਵੈਸੇ ਤਾਂ ਦੋ ਤਿੰਨ ਪਾਣੀਆਂ 'ਚ ਧੋਵਾਂਗੇ, ਅਤੇ ਪਰ ਇੱਕ ਵਾਰੀ ਇਹਨਾਂ ਨੂੰ ਮੈਂ ਛਿੱਲ ਕੇ ਅਤੇ ਇਹਨਾਂ ਨੂੰ ਧੋ ਲਿਆ ਸੀਗਾ। ਵੀਡੀਓ ਸਕਿੱਪ ਹੋ ਜਾਂਦੀ ਕਈ ਵਾਰੀ, ਹੁਣ ਸਾਰੀ ਵੀਡੀਓ ਤਾਂ ਨਹੀਂ ਬਣਦੀ। ਕੱਟ ਕਰ ਲਏ ਸੀ ਆਲੂ ਅਤੇ ਉਸ ਤੋਂ ਬਾਅਦ ਦੋ ਤਿੰਨ ਪਾਣੀਆਂ 'ਚ ਧੋ ਲਏ ਸੀਗੇ ਅਤੇ ਮਸਾਲੇ ਇੱਕ ਕੌਲੀ ਦੇ ਵਿੱਚ ਪਾ ਲਏ ਸੀ, ਹਲਦੀ, ਲਾਲ ਮਿਰਚ, ਨਮਕ ਅਤੇ ਧਨੀਆ ਪਾਊਡਰ ਪਾ ਕੇ ਅਤੇ ਉਸਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਘੋਲ ਲਿਆ ਸੀਗਾ ਕੜਾਹੀ ਦੇ ਵਿੱਚ। ਬਸ ਟਮਾਟਰ ਭੁੱਜ ਗਿਆ ਸੀ ਅਤੇ ਮਸਾਲੇ ਪਾ ਕੇ ਅਤੇ ਇਹਨਾਂ ਨੂੰ ਦੋ ਤਿੰਨ ਮਿੰਟ ਢੱਕ ਕੇ ਪਕਾ ਲਾਂਗੇ। ਉਸ ਤੋਂ ਬਾਅਦ ਸਬਜ਼ੀ ਜਿਹੜੀ ਕੱਟ ਕਰਕੇ ਰੱਖੀ ਆ ਅਤੇ ਉਹ ਪਾ ਦੂੰਗੀ। ਮਸਾਲੇ ਵੀ ਭੁੱਜ ਗਏ ਸੀਗੇ, ਹੁਣ ਆਲੂ ਅਤੇ ਬੀਨਸ ਜਿਹੜੇ ਕੱਟ ਕਰਕੇ ਰੱਖੇ ਸੀ ਉਹ ਪਾ ਕੇ ਬਸ ਇਸ ਤੋਂ ਬਾਅਦ ਆਟਾ ਗੁੰਨ ਲੂੰਗੀ ਪਹਿਲਾਂ ਮੈਂ। ਵਾਸ਼ਿੰਗ ਮਸ਼ੀਨ ਬਾਅਦ ਦੇ ਵਿੱਚ ਹੀ ਲਗਾਉਂਗੀ, ਕਿਉਂਕਿ ਰੋਟੀ ਬਣਾਉਂਦੇ ਬਣਾਉਂਦੇ ਕੱਪੜੇ ਧੋਤੇ ਜਾਣਗੇ ਅਤੇ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਕੱਪੜੇ ਧੋ ਦਾਂਗੇ।
ਸੁਬਾਹ ਜੇ ਅੱਧਾ ਘੰਟਾ ਵੀ ਜਲਦੀ ਉੱਠਿਆ ਜਾਵੇ ਤਾਂ ਕੱਪੜੇ ਵੀ ਧੋਤੇ ਜਾਂਦੇ ਆ ਸੁਬਾਹ ਫਿਰ ਤਾਂ। ਅਤੇ ਬਸ ਅੱਜ ਮੈਨੂੰ ਸਵਾ ਪੰਜ ਹੋ ਗਏ ਸੀ ਉੱਠਣ ਨੂੰ, ਤਾਂ ਕਰਕੇ ਬਸ ਮੈਂ ਕੱਪੜਿਆਂ ਦਾ ਹਜੇ ਨਹੀਂ ਕੀਤਾ ਸੀਗਾ। ਮੈਨੂੰ ਐਂ ਸੀ ਵੀ ਚਲੋ ਕੱਪੜੇ ਬਾਅਦ ਦੇ ਵਿੱਚ ਲਗਾ ਦੂੰਗੀ। ਉਸ ਤੋਂ ਬਾਅਦ ਬਸ ਆਟਾ ਗੁੰਨ ਕੇ ਮੈਂ ਅਤੇ ਕੱਪੜੇ ਵੀ ਲਗਾਤੇ ਸੀਗੇ। ਇਸ ਤੋਂ ਬਾਅਦ ਬਸ ਲੱਸੀ ਬਣਾ ਲਾਂਗੇ। ਲੱਸੀ ਬਣਾ ਲਈ ਸੀ ਅਤੇ ਲੱਸੀ ਦੇ ਵਿੱਚ ਬਸ ਕਾਲਾ ਨਮਕ ਪਾ ਕੇ ਅਤੇ ਉਸ ਨੂੰ ਵੀ ਘੋਲ ਦਿੰਦੇ ਹਾਂ ਹੁਣ ਆਪਾਂ। ਅਤੇ ਸਬਜ਼ੀ ਵੀ ਬਣ ਗਈ ਸੀ ਅਤੇ ਕੜਾਹੀ ਨੂੰ ਮੈਂ ਕਰ ਦੂੰਗੀ ਦੂਸਰੀ ਸਾਈਡ 'ਤੇ, ਫਿਰ ਰੋਟੀ ਬਣਾ ਲੂੰਗੀ ਇਸ ਤੋਂ ਬਾਅਦ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖ। ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਭੈਣੇ ਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਲਓ ਜੀ, ਆਪਾਂ ਰੋਟੀ ਬਣਾ ਲਈਏ। ਰੋਟੀ ਬਣਾ ਕੇ ਇੱਕ ਵਾਰੀ ਐਂ ਹੁੰਦਾ ਵੀ ਕੰਮਾਂ ਵਾਲਿਆਂ ਨੂੰ ਰੋਟੀ ਖਵਾਈ ਜਾਵੇ ਟਾਈਮ ਨਾਲ ਅਤੇ ਭੇਜਿਆ ਜਾਵੇ ਕੰਮਾਂ 'ਤੇ। ਆਪਦਾ ਤਾਂ ਐਂ ਹੁੰਦਾ ਵੀ ਚਲੋ ਦਸ ਮਿੰਟ ਅੱਗਾ ਪਿੱਛਾ ਵੀ ਹੋ ਜਾਂਦਾ ਕੰਮਾਂ ਧੰਦਿਆਂ ਨੂੰ, ਘਰ ਦੇ ਕੰਮਾਂ ਧੰਦਿਆਂ ਨੂੰ ਤਾਂ, ਕਿਉਂਕਿ ਕੰਮਾਂ ਵਾਲਿਆਂ ਦਾ ਐਂ ਹੁੰਦਾ ਵੀ ਟਾਈਮ ਇਹਨਾਂ ਦਾ ਬੱਝਵਾਂ ਹੁੰਦਾ ਗਾ ਜਾਣ ਦਾ। ਜਿਹੜਾ ਬੇਗਾਨੇ ਘਰੇ ਕੰਮ ਕਰਨਾ ਜਾ ਕੇ ਅਤੇ ਉਹ ਬਸ ਟਾਈਮ 'ਤੇ ਹੀ ਠੀਕ ਰਹਿੰਦਾ ਜਾਇਆ। ਕਈ ਭੈਣ ਭਰਾ ਤਾਂ ਇੱਦਾਂ ਦੇ ਹੁੰਦੇ ਵੀ ਚਲੋ ਪੰਜ ਦਸ ਮਿੰਟ ਜੇ ਅੱਗਾ ਪਿੱਛਾ ਹੋ ਜੇ ਅਤੇ ਨਹੀਂ ਕੁਛ ਕਹਿੰਦੇ, ਅਤੇ ਕਈ ਵਿੱਚ ਇੱਦਾਂ ਦੇ ਟੱਕਰ ਜਾਂਦੇ ਆ, ਫਿਰ ਕਈ ਵਾਰੀ ਜਾਂਦਿਆਂ ਨੂੰ ਵੀ ਬੋਲਣ ਲੱਗ ਜਾਂਦੇ ਜੇ ਪੰਜ ਚਾਰ ਮਿੰਟ ਲੇਟ ਹੋ ਜਾਣ, ਅਤੇ ਫਿਰ ਸਾਰਾ ਦਿਨ ਕੰਮ ਵਾਲਿਆਂ ਦਾ ਵੀ ਮੂਡ ਆਫ ਰਹਿੰਦਾ ਹੈਗਾ। ਤਾਂ ਕਰਕੇ ਮੈਨੂੰ ਐਂ ਹੁੰਦਾ ਵੀ ਚਲੋ ਕੰਮਾਂ ਵਾਲਿਆਂ ਨੂੰ ਟਾਈਮ 'ਤੇ ਭੇਜਿਆ ਜਾਵੇ। ਲਓ ਜੀ, ਰੋਟੀ ਬਣਾ ਲੈਂਦੇ ਹਾਂ। ਬਸ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਕਰਾਂਗੇ ਘਰ ਦੇ ਕੰਮ ਧੰਦੇ। ਦੂਸਰੇ ਕੰਮ ਘਰੇ ਤਾਂ ਹੁਣ ਜਿਹੜੇ ਆਪਣੇ ਹੈਗੇ ਉਹ ਤਾਂ ਕਰਨੇ ਹੀ ਹੈਗੇ। ਇੱਕ ਵਾਰੀ ਰੋਟੀ ਦਾ ਬੇਫਿਕਰ ਹੋ ਜਾਈਏ, ਬਣਾ ਕੇ ਟਿਫਨ ਪਾ ਕੇ ਅਤੇ ਇਹਨਾਂ ਨੂੰ ਖਵਾ ਕੇ ਨਾਲ ਨਾਲ ਬਸ ਰੋਟੀ ਮੈਂ ਪਾ ਕੇ ਦੇ ਦੂੰਗੀ, ਕਿਉਂਕਿ ਸਬਜ਼ੀ ਤਾਂ ਬਣੀ ਵੀ। ਜਿੱਦੇ ਕਈ ਵਾਰੀ ਐਂ ਹੁੰਦਾ ਵੀ ਸਬਜ਼ੀ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਉਦੋਂ ਫਿਰ ਮੈਨੂੰ ਐਂ ਹੁੰਦਾ ਵੀ ਰੋਟੀ ਬਣਾ ਕੇ ਰੱਖ ਲਾਂ, ਚਲੋ ਬਾਅਦ ਦੇ ਵਿੱਚ ਖਾ ਲੈਣਗੇ। ਅੱਜ ਤਾਂ ਸਬਜ਼ੀ ਬਣ ਗਈ ਸੀ ਅਤੇ ਬਸ ਤੇ ਪਾ ਕੇ ਦੇ ਦੂੰਗੀ ਰੋਟੀ ਮੈਂ। ਲਓ ਜੀ, ਰੋਟੀ ਬਣਾ ਲਈਏ ਆਪਾਂ ਅਤੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ। ਲਓ ਜੀ, ਰੋਟੀ ਪਾਣੀ ਬਣਾ ਲਿਆ ਸੀ ਅਤੇ ਕੰਮਾਂ ਵਾਲਿਆਂ ਨੂੰ ਭੇਜਤਾ ਸੀਗਾ। ਅਤੇ ਉਸ ਤੋਂ ਬਾਅਦ ਕਿਚਨ 'ਚ ਖਲਿਆਰਾ ਤਾਂ ਸਵੇਰ ਵੇਲੇ ਭੈਣਾਂ ਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਪੈਂਦਾ, ਅਤੇ ਇਹਨੂੰ ਆਪਾਂ ਚੱਕ ਦਈਏ, ਸਾਰੀ ਕਿਚਨ ਕਲੀਨ ਕਰ ਦਈਏ। ਕਿਚਨ ਮੈਂ ਸਾਰੀ ਕਲੀਨ ਕਰਤੀ ਹੈਗੀ, ਬਰਤਨ ਵਗੈਰਾ ਸਾਰੇ ਚੱਕਤੇ ਆ, ਸੈਲਫ ਗੈਸ ਚੰਗੀ ਤਰ੍ਹਾਂ ਸਾਫ਼ ਕਰਤਾ। ਅਤੇ ਇਸ ਤੋਂ ਬਾਅਦ ਬਸ ਕੱਪੜੇ ਧੋ ਲੈਂਦੇ। ਝਾੜੂ ਮੈਂ ਸੁਬਾਹ ਕੱਢਤਾ ਸੀਗਾ, ਕੱਪੜੇ ਵੀ ਧੋ ਲਏ ਸੀਗੇ। ਕੱਪੜੇ ਧੋ ਕੇ ਉਦੋਂ ਵੀ ਮੈਂ ਕੋਈ ਵੀਡੀਓ ਨਹੀਂ ਬਣਾਈ ਸੀ ਅਤੇ ਥਾਂ ਵੀ ਧੋਤਾ ਸੀ। ਇੱਧਰੋਂ ਵਾਈਪਰ ਦੇ ਨਾਲ ਪਾਣੀ ਖਿੱਚ ਦਿੰਦੀ ਹਾਂ ਮੈਂ ਹੁਣ।
ਕਿਉਂਕਿ ਵੀਡੀਓ ਕਈ ਵਾਰੀ ਬਸ ਬਣਾਉਣ ਨੂੰ ਹੀ ਮਨ ਨਹੀਂ ਕਰਦਾ। ਕੰਮ ਤਾਂ ਹੁਣ ਘਰ ਦੇ ਸਾਰੇ ਡੇਲੀ ਕਰਦੇ ਹੀ ਆ ਆਪਾਂ। ਅਤੇ ਕੱਪੜੇ ਮੈਂ ਡਰਾਈ ਨਹੀਂ ਕੀਤੇ ਸੀਗੇ, ਬਾਸਕਟ 'ਤੇ ਰੱਖਤੇ ਸੀਗੇ ਇਸੇ ਤਰ੍ਹਾਂ ਹੀ, ਕਿਉਂਕਿ ਕੋਟਨ ਦੇ ਕੱਪੜਿਆਂ ਨੂੰ ਜਦੋਂ ਡਰਾਈ ਕਰ ਦਿੰਦੇ ਆ ਤਾਂ ਬਹੁਤ ਜ਼ਿਆਦਾ ਵਲ ਪੈ ਜਾਂਦੇ ਆ ਅਤੇ ਫਿਰ ਪ੍ਰੈਸ ਕਰਨੇ ਵੀ ਔਖੇ ਹੋ ਜਾਂਦੇ ਹੈਗੇ। ਮੈਨੂੰ ਐਂ ਸੀ ਵੀ ਚਲੋ ਬਾਸਕਟ 'ਤੇ ਪਏ ਰਹਿਣਗੇ, ਉਨਾ ਚਿਰ ਮੈਂ ਥਾਂ ਧੋ ਦਿੰਦੀ ਹਾਂ ਅਤੇ ਪਾਣੀ ਨੁੱਚੜ ਜੇ ਜਾਊਗਾ ਨਾ ਚੋ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਸੁੱਕਣੇ ਪਾ ਦੂੰਗੀ। ਵੈਸੇ ਤਾਂ ਇੱਥੋਂ ਥਾਂ ਤਾਂ ਸੁੱਕ ਜਾਂਦਾ ਨਾਲ ਦੀ ਨਾਲ ਹੁਣ ਗਰਮੀ ਕਰਕੇ, ਅਤੇ ਪਰ ਥੋੜ੍ਹਾ ਜਿਹਾ ਫਰਸ਼ ਨੀਵਾਂ ਵਿਚਾਲਿਓਂ ਅਤੇ ਪਾਣੀ ਖੜ੍ਹ ਜਾਂਦਾ, ਤਾਂ ਕਰਕੇ ਐਂ ਹੁੰਦਾ ਵੀ ਚਲੋ ਵਾਈਪਰ ਦੇ ਨਾਲ ਇੱਕ ਵਾਰੀ ਖਿੱਚ ਦਈਏ ਪਾਣੀ ਸਾਰਾ। ਅੱਜ ਪਾਈਪ ਲਾ ਕੇ ਧੋਤਾ ਸੀਗਾ ਥਾਂ ਸਾਰਾ ਮੈਂ। ਕਈ ਵਾਰੀ ਬਾਲਟੀਆਂ ਚੱਕਣੀਆਂ ਵੀ ਔਖੀਆਂ ਲੱਗਦੀਆਂ ਮੈਨੂੰ, ਅਤੇ ਬਸ ਐਂ ਹੁੰਦਾ ਵੀ ਚਲੋ ਪਾਈਪ ਲਗਾ ਕੇ ਥਾਂ ਧੋ ਲਾਂ ਅਤੇ ਉਸ ਤੋਂ ਬਾਅਦ ਬਸ ਕੱਪੜੇ ਸੁੱਕਣੇ ਪਾ ਦਿੰਦੇ ਹਾਂ ਇਹਨਾਂ ਨੂੰ। ਪੋਚਾ ਰਹਿੰਦਾ, ਚਲੋ ਹੌਲੀ ਹੌਲੀ ਲਗਾ ਲਾਂਗੇ ਅੰਦਰ। ਅੰਦਰ ਤਾਂ ਛਾਂ ਹੁੰਦੀ ਹੈ ਪੱਖੇ ਵਗੈਰਾ ਚਲਾ ਕੇ, ਅਤੇ ਬਾਹਰ ਥੋੜ੍ਹਾ ਜਿਹਾ ਧੁੱਪ ਦੇ ਵਿੱਚ ਔਖਾ ਹੋ ਜਾਂਦਾ ਕੰਮ ਕਰਨਾ। ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।